ਕ੍ਰਿਸਮਿਸ ਮੌਕੇ ਈਸਾਈ ਭਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਕੱਢੀ ਗਈ ਸ਼ੋਭਾ ਯਾਤਰਾ। ਤੁਹਾਨੂੰ ਦੱਸਦੇ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਈਸਾਈ ਭਾਈਚਾਰੇ ਦੇ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਹੈ, ਜੋ ਕਿ ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਹੀ, ਬਾਜ਼ਾਰਾਂ 'ਚ ਹੀ ਹੁੰਦੀ ਹੋਈ ਸੈਵਨਥ ਡੇ ਚਰਚ ਨੇੜੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਵਿਖੇ ਸਮਾਪਤ ਹੋਵੇਗੀ। ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਚਰਚਾਂ ਦੇ ਪਾਸਟਰ ਵੀ ਆਏ ਹੋਏ ਸੀ।
ਸਭ ਤੋਂ ਪਹਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ। ਔਰ ਹਾਲੇਲੂਇਆ ਦਾ ਨਾਰਾ ਹੋਇਆ, ਜਿਹੜਾ ਹਾਲੇਲੂਇਆ ਦਾ ਨਾਰਾ ਹਮੇਸ਼ਾ ਪ੍ਰਭੂ ਦੀ ਸ਼ਾਨ 'ਚ ਬੁਲੰਦੀ ਨੂੰ ਜਿਹੜਾ ਆ ਉਹ ਦਰਸਾਉਂਦਾ ਆ। ਔਰ ਅੱਜ ਪਾਸਟਰ ਕ੍ਰਾਈਸਟ ਪੀਪਲ ਐਸੋਸੀਏਸ਼ਨ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਮਸੀਹ ਭਾਈਚਾਰਾ ਇੱਕ ਐਸਾ ਪਿਆਰਾ ਭਾਈਚਾਰਾ ਜਿਹੜਾ ਹਰੇਕ ਭਾਈਚਾਰੇ ਨੂੰ ਪਿਆਰ ਦਾ ਸੰਦੇਸ਼ ਦਿੰਦਾ ਆ। ਔਰ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਜਿਹੜੇ ਨੇ, ਕਿਉਂਕਿ ਕ੍ਰਿਸਮਸ ਦਾ ਜਿਹੜਾ ਤਿਉਹਾਰ ਹੈ ਸਾਰੇ ਬੜੇ ਹਰਸ਼ੋ ਉਲਾਸ ਨਾਲ ਮਨਾਉਂਦੇ ਨੇ। ਇਹ ਉਹ ਤਿਉਹਾਰ ਹੈ ਮਸੀਹ ਭਾਈਚਾਰੇ ਦਾ ਜਿਹੜਾ ਨਾ ਸਿਰਫ ਪੰਜਾਬ ਦੇ ਅੰਦਰ, ਨਾ ਸਿਰਫ ਭਾਰਤ ਦੇ ਅੰਦਰ, ਬਲਕਿ ਸਮੁੱਚੀ ਦੁਨੀਆ ਦੇ ਅੰਦਰ ਜਿਹੜਾ ਇਹ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ ਮਨਾਇਆ ਜਾਂਦਾ ਹੈ। ਔਰ ਅੱਜ ਮਸੀਹ ਭਾਈਚਾਰਾ ਸਾਰਿਆਂ ਨੂੰ ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਦੇਣ ਜਾ ਰਿਹਾ ਹੈ, ਕਿਉਂਕਿ ਇਹ ਜਿਹੜੀ ਸ਼ੋਭਾ ਯਾਤਰਾ ਆ ਇਹ ਪ੍ਰਭੂ ਦੀ ਸ਼ੋਭਾ ਦੇ ਵਿੱਚ ਜਿਹੜੀ ਯਾਤਰਾ ਕੱਢੀ ਜਾਂਦੀ ਹੈ, ਤਾਂ ਕਿ ਹਰੇਕ ਭਾਈਚਾਰੇ ਨੂੰ ਪਤਾ ਲੱਗੇ ਕਿ ਮਸੀਹ ਭਾਈਚਾਰਾ ਹਰ ਇੱਕ ਦੇ ਨਾਲ ਪਿਆਰ ਕਰਦਾ ਹੈ ਔਰ ਕਾਨੂੰਨ ਦੇ ਤਹਿਤ ਜਿਹੜਾ ਰਹਿ ਕੇ ਹਮੇਸ਼ਾ ਆਪਣੇ ਅ, ਸਮਾਜ ਦੀ ਭਲਾਈ ਕਰਦਾ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਕ੍ਰਿਸਮਸ ਦਾ ਜਿਹੜਾ ਮਹੀਨਾ ਉਹ ਚਾਲੂ ਹੋ ਚੁੱਕਾ ਹੈ, ਇਹਦੇ ਵਿੱਚ ਸਮੁੱਚਾ ਮਸੀਹ ਭਾਈਚਾਰਾ ਬੜੀਆਂ ਖੁਸ਼ੀਆਂ ਦੇ ਨਾਲ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਿਹਾ ਹੈ। ਅਸੀਂ ਤਗੜੇ ਤੌਰ ਤੇ ਬੁ- ਪੂਰਾ ਜਿਹੜਾ ਪ੍ਰਭੂ ਦੇ ਗੁਣਗਾਨ ਵੀ ਕਰਾਂਗੇ, ਮਿਠਾਈਆਂ ਜਲੇਬੀਆਂ ਵੀ ਵੰਡਾਂਗੇ ਔਰ ਉਹਦੇ ਨਾਲ ਨਾਲ ਜਿਹੜੇ ਆ ਕੇਕ ਵੀ ਡਿਸਟ੍ਰੀਬਿਊਟ ਕਰਾਂਗੇ। ਸੋ ਅੱਜ ਦੇ ਮੁਬਾਰਕ ਮੌਕੇ ਤੇ ਸਭ ਨੂੰ ਜੈ ਮਸੀਹ ਦੀ ਔਰ ਬਹੁਤ ਬਹੁਤ ਵੱਡੇ ਦਿਨ ਦੀਆਂ ਵਧਾਈਆਂ। Merry Christmas and Happy New Year. Thank you. Hallelujah, hallelujah, hallelujah.